ਉੱਦਾਂ ਤਾਂ ਮੈਂ ਜਿੱਦਣ ਦਾ ਆਇਆ ਇੱਥੇ ਸੁੱਤਾ ਹੀ ਨਹੀਂ, ਸੁੱਤਾ ਹੀ ਨਹੀਂ ਮੈਂ ਪੰਜਾਬ 'ਚ। ਉਹ ਨੀਂਦ ਤਾਂ ਆਈ ਹੀ ਨਹੀਂ ਨਾ, ਉਹ ਤਾਂ ਆਉਣ ਦਿੱਤੀ ਹੀ ਨਹੀਂ ਨਾ।
ਕਿਸਾਨਾਂ ਨੇ ਨਹੀਂ ਆਉਣ ਦਿੱਤਾ।
ਮੈਨੂੰ ਨਹੀਂ ਪਤਾ ਕੌਣ ਹੈ ਉਹ,
ਕੀ ਗੱਲ ਹੋ ਗਈ? 2 ਤਰੀਕ, 2 ਤਰੀਕ ਦਾ ਕੀ ਬਣਿਆ?
ਰੱਬ ਦੇ ਬੰਦੇ ਆ, ਮੈਨੂੰ ਨਹੀਂ ਪਤਾ। ਤੁਸੀਂ ਬਾਰ-ਬਾਰ ਨਾ ਇਹ ਗੱਲ ਕਰਿਆ ਕਰੋ, ਭੁੱਲ ਜਾਂਦਾ ਲੋਕਾਂ ਨੂੰ, ਫੇਰ ਇਹੋ ਹੀ ਗੱਲ ਕਰਕੇ ਹਵਾ ਦਿੰਦੇ ਆ।
ਜੀ, ਕੀ ਮੈਸੇਜ ਦਵੋਗੇ ਫਰੀਦਕੋਟ ਦੇ ਲੋਕਾਂ ਨੂੰ? ਪਰ ਜਿੱਥੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਪਰ ਯਾਰ ਛੱਡੋ ਯਾਰ, ਬਸ ਫਿਨਿਸ਼, ਮਾਫੀ ਦਿਓ।
ਬੇਹੱਦ ਨਜ਼ਦੀਕੀ ਮੰਨੇ ਜਾਂਦੇ ਹੋ, ਇਸ ਵਿਰੋਧ ਦੇ ਬਾਰੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਅਮਿਤ ਸ਼ਾਹ ਹੋਰਾਂ ਨਾਲ ਜਾਂ ਪੀਐਮ ਮੋਦੀ ਹੋਰਾਂ ਨਾਲ?
ਨਹੀਂ, ਗੱਲਬਾਤ ਕੀ ਕਰਨੀ, ਉਹ ਤਾਂ ਸਾਰੇ ਉਹ ਵਿਜੀਲੈਂਟ ਹੈ। ਕੱਲ੍ਹ 15 ਮਿੰਟ ਰੈਲੀ ਲੇਟ ਹੋਈ ਹੈ, ਉਹਨਾਂ ਨੇ ਕਿਹਾ ਪਹਿਲਾਂ ਛੁਡਾ ਕੇ ਲਿਆਓ ਉਹਨੂੰ ਤੇ ਫਿਰ ਰੈਲੀ ਸਟਾਰਟ ਕਰਾਂਗੇ।
ਹੰਸਰਾਜ ਹੰਸ ਜਿਹੜੇ ਕਿ ਪਦਮ ਸ਼੍ਰੀ ਨੇ, ਲੋਕਾਂ ਨੂੰ ਆਪਣੇ ਗਾਇਕੀ ਗੀਤਾਂ ਦੇ ਰਾਹੀਂ ਆਪਣੇ ਵੱਲ ਆਕਰਸ਼ਿਤ ਕਰਦੇ ਨੇ, ਅੱਜ ਉਹਨਾਂ ਦੇ ਦਿਲ ਤੇ ਅਜਿਹਾ ਕੀ ਆਇਆ ਕਿ ਉਹਨਾਂ ਨੂੰ ਭਰੀ ਸਭਾ ਦੇ ਵਿੱਚ ਅੱਖਾਂ 'ਚ ਹੰਝੂ ਆ ਗਏ?
ਕਾਹਦੀ ਪਦਮ ਸ਼੍ਰੀ ਆ? ਸਾਊਥ ਵਿੱਚ ਨਾ ਵੀ ਪਦਮ ਸ਼੍ਰੀ ਹੋਵੇ, ਆਰਟਿਸਟਾਂ ਦੇ ਮੰਦਰ ਬਣਾਉਂਦੇ, ਉਹ ਪੂਜਾ ਕਰਦੇ ਆ। ਇਹ ਪੰਜਾਬ ਆ, ਇੱਥੇ ਪਦਮ ਸ਼੍ਰੀ ਨੂੰ ਵੀ ਇਹਨਾਂ ਨੂੰ ਪਤਾ ਹੀ ਨਹੀਂ ਪਦਮ ਸ਼੍ਰੀ ਕੌਣ ਹੁੰਦਾ, ਕਿਵੇਂ ਮਿਲਦਾ, ਕਿਵੇਂ ਆ ਪਦਮ ਸ਼੍ਰੀ। ਤੇ ਕੀ ਕਰੀਏ, ਬੇਕਦਰਾਂ ਨਾਲ ਅੱਖੀਆਂ ਲੜੀਆਂ, ਅਸੀਂ ਨੈਣ ਵਿਛਾਏ ਪਲਕਾਂ 'ਚੋਂ ਲਤਾੜ ਲਤਾੜ ਕੇ ਲੰਘਦੇ ਰਹੇ। ਅਸੀਂ ਕੀ ਕਰੀਏ, ਕਿੱਥੇ ਜਾਈਏ? ਸਾਨੂੰ ਲੱਗਦਾ ਅਸੀਂ ਇੱਕ ਅਜਨਬੀ ਮੁਲਕ 'ਚ ਘੁੰਮ ਰਹੇ ਹਾਂ, ਨਾ ਸਾਡੀ ਕੋਈ ਜ਼ੁਬਾਨ ਸਮਝ ਰਿਹਾ।
ਚੀਜ਼ ਕਲੀਅਰ ਕਰੋ, ਜਿਨ੍ਹਾਂ ਨੇ ਉਸ ਟਾਈਮ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਇਹ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਦਾ ਕਿ ਪੁਰਜ਼ੋਰ ਵਿਰੋਧ ਹੋਇਆ, ਠੀਕ ਉਹੀ ਬੰਦੇ ਕੱਲ ਵਿਰੋਧ ਕਰਨ ਪਹੁੰਚੇ ਸੀ ਜਾਂ ਕੋਈ ਹੋਰ ਸੀਗੇ ਕਿਸਾਨਾਂ ਦੇ ਰੂਪ ਦੇ ਵਿੱਚ?
ਮੈਨੂੰ ਨਹੀਂ ਪਤਾ ਨਾ ਉਹਨਾਂ ਬੰਦਿਆਂ ਦਾ ਨਾ ਇਹਨਾਂ ਦਾ। ਵਿਵਾਦਿਤ ਬਿਆਨ ਕਿਉਂ ਤੁਸੀਂ ਕਹਿੰਦੇ? ਉਹ ਵਿਵਾਦਿਤ ਬਿਆਨ ਹੈ? ਉਹ ਤੁਸੀਂ ਕਹੋ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲਾ ਬਿਆਨ ਆ। ਉਹ ਬੱਚਿਓ, ਤੁਸੀਂ ਕਿਹੜੇ ਮੁਲਕ ਤੋਂ ਆਏ ਆ? ਉਹ ਵਿਵਾਦਿਤ ਕਿੱਦਾਂ ਹੋ ਗਿਆ? ਉਹ ਵਿਵਾਦਿਤ ਵਿਵਾਦ ਤਾਂ ਸ਼ੁਰੂ ਕਰਦੇ ਆ ਤੁਸੀਂ ਲੋਕ ਜਿਹੜੇ ਸਮਝ ਨਹੀਂ ਆਉਂਦੀ ਮੇਰੀ ਜ਼ੁਬਾਨ।
ਪਰ ਤੁਹਾਡੇ
ਉਹ ਵਿਵਾਦਿਤ ਬਿਆਨ ਨਹੀਂ ਸੀ, ਉਹ ਬੇਟੀ ਦੀ ਬੇਹੁਰਮਤੀ ਸੀ, ਉਹਦੀ ਰਾਖੀ ਲਈ ਮੈਂ ਬਿਆਨ ਦਿੱਤਾ ਸੀ।
ਵੀ ਤੁਹਾਡੀ ਮੌਤ ਦਾ ਕਾਰਨ ਕਿਸਾਨ ਬਣ ਸਕਦੇ ਆ, ਜਿਸ ਤਰ੍ਹਾਂ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਪੈ ਗਿਆ?
ਮੈਨੂੰ ਕੀ ਪਤਾ, ਮੌਤ ਕਿਸੇ ਤਰ੍ਹਾਂ ਵੀ ਆ ਸਕਦੀ, ਜਿੱਦਾਂ ਲਿਖੀ ਹੋਏਗੀ ਆ ਜਾਏਗੀ। ਮੌਤ ਤੋਂ ਨਾ ਮੈਂ ਭਾਵੁਕ ਹੁੰਦਾ, ਨਾ ਮੈਂ ਕਦੀ ਮੈਨੂੰ ਡਰ ਲੱਗਾ। ਉਹ ਤਾਂ ਮੈਂ ਭਾਵੁਕ ਤਾਂ ਹੋਇਆ ਸੀ ਕਿ ਮੇਰੀ ਇੱਛਾ ਸੀ ਕਿ ਗਰੀਬਾਂ ਦੇ ਦਿਨ ਫਿਰ ਜਾਣ, ਕੋਈ ਐਸਾ ਲੀਡਰ ਆਵੇ ਜਿੱਦਾਂ ਬਾਬਾ ਸਾਹਿਬ ਆਏ ਭੀਮ ਰਾਓ ਅੰਬੇਡਕਰ, ਉਹਨਾਂ ਨੇ ਕਾਨੂੰਨ ਬਣਾ ਦਿੱਤਾ। ਸਾਧੂ ਸੰਤਾਂ ਨੇ ਸਿਰਫ ਪ੍ਰਚਾਰ ਕੀਤਾ, ਉਹ ਪੂਜਣ ਦੇ ਕਾਬਲ ਹੈ, ਲੇਕਿਨ ਗਰੀਬਾਂ ਨੂੰ ਕੋਈ ਮਿਲਿਆ? ਜਾਤ ਪਾਤ ਖਤਮ ਹੋਈ? ਊਚ ਨੀਚ ਖਤਮ ਹੋਈ ਹੈ? ਗਰੀਬ ਐਂਡ ਅਮੀਰ ਦਾ ਪਾੜਾ ਖਤਮ ਹੋਇਆ? ਉਹਨਾਂ ਨੂੰ ਮੰਨਦੇ, ਉਹਨਾਂ ਦੀ ਮੰਨੀ ਅਸੀਂ। ਬਾਬਾ ਸਾਹਿਬ ਆਏ, ਉਹਨਾਂ ਨੇ ਕਾਨੂੰਨ ਬਣਾ ਦਿੱਤਾ, ਸੰਵਿਧਾਨ ਬਣਾ ਦਿੱਤਾ, ਤੇ ਮੈਂ ਉੱਥੇ ਜਾਵਾਂ, ਕਿਸਾਨਾਂ ਨੂੰ ਅੰਦੋਲਨ ਨਾ ਕਰਨਾ ਪਵੇ, ਗਰੀਬ ਨੂੰ ਕਣਕ ਦੀ ਵੇਟ ਨਾ ਕਰਨੀ ਪਵੇ, ਇਲਾਜ ਦੀ ਵੇਟ ਨਾ ਕਰਨੀ ਪਵੇ, ਕਾਨੂੰਨ ਬਣ ਜਾਏ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਨ, ਅਮੀਰਾਂ ਦੇ ਵੀ ਪੜ੍ਹਨ। ਤੇ ਇਸ ਕਰਕੇ ਮੈਂ ਭਾਵੁਕ ਹੋਇਆ ਸੀ ਕਿ ਮੈਂ ਚਾਹੁੰਦਾ ਸੀ ਜੀਂਦੇ ਜੀ ਐਸਾ ਹੋ ਜਾਏ, ਲੇਕਿਨ ਇਸ ਦੁਨੀਆ ਨੇ, ਮੈਨੂੰ ਪਤਾ ਨਹੀਂ ਦੁਨੀਆ ਕੀ ਚਾਹੁੰਦੀ ਹੈ।